ਮੈਨੂੰ ਤਾਂ ਮੇਰੇ ਮੁੰਡੇ ਦੇ ਕਾਤਲ ਚਾਹੀਦੇ ਆ, ਕਾਤਲ ਚਾਹੀਦੇ, ਮੈਨੂੰ ਇਨਸਾਫ ਕਰਨਾ ਚਾਹੀਦਾ।
ਸਾਨੂੰ ਤਾਂ ਕਾਤਲ ਚਾਹੀਦੇ ਬਸ।
ਮੇਰੀ ਬੇਟੀ ਦਾ ਫੋਨ ਗਿਆ ਮੇਰੇ ਪਾਸ, ਮੰਮੀ ਮੁੰਡੇ ਦਾ ਬਹੁਤ ਖੂਨ ਖਰਾਬਾ ਹੋਇਆ। ਮੁੰਡਾ ਮੇਰਾ ਕਿਸੇ ਨੇ ਨਹੀਂ ਚੱਕਿਆ। ਜਦ ਚੱਕਣ ਲੱਗੇ ਮੁੰਡੇ ਨੂੰ, ਉਹ ਕੁੜੀ ਦਾ ਇੰਨਾ ਹੱਥ ਵਿੱਚੇ ਪੈ ਗਿਆ। ਹੱਥ ਮੇਰੀ ਬੁਢਾਪੇ ਦੀ ਲਾਠੀ ਸੀਗੀ ਉਹ, ਮੇਰੀ ਧੀਆਂ ਦਾ ਸਾਰੀ ਉਮਰ ਦਾ ਪੇਕਾ ਸੀਗਾ ਉਹ, ਮੇਰੀ ਬੱਚੀਆਂ ਰੁਲ ਗਈਆਂ।
24 ਘੰਟੇ ਹੋ ਗਏ ਨੇ, 24 ਘੰਟਿਆਂ 'ਚ ਇਨਸਾਫ ਨਹੀਂ ਮਿਲਿਆ, ਆਰੋਪੀ ਅਰੈਸਟ ਨਹੀਂ ਹੋਏ, ਤਾਂ ਕਰ ਕੀ ਸਕਦਾ?
ਐਡਾ ਬੜਾ ਕਤਲੋ ਗਾਰਤ ਹੋ ਜੇ, ਇਹ ਤੋਂ ਵੱਡਾ ਪੰਜਾਬ ਪੁਲਿਸ ਦਾ ਫੇਲੀਅਰ ਨਹੀਂ ਹੈ।
ਮੋਹਾਲੀ ਦੇ ਪਿੰਡ ਕੁੰਬੜਾ 'ਚ ਬੀਤੀ ਰਾਤ ਇੱਕ ਨੌਜਵਾਨ ਦੀ ਹੱਤਿਆ ਹੋ ਜਾਂਦੀ, ਕਤਲ ਕਰ ਦਿੱਤਾ ਜਾਂਦਾ ਔਰ ਪ੍ਰਵਾਸੀ ਭਾਈਚਾਰੇ ਵੱਲੋਂ ਇਹ ਪੂਰੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਜਿਸ ਤੋਂ ਬਾਅਦ ਗੁੱਸਾਏ ਪਰਿਵਾਰ ਨੇ ਏਅਰਪੋਰਟ ਰੋਡ ਜਿਹੜਾ ਹੈ ਪੂਰਨ ਤੌਰ ਦੇ ਉੱਪਰ ਜਾਮ ਕਰ ਦਿੱਤਾ ਹੈ। ਮ੍ਰਿਤਕ ਦਮਨ ਦੀ ਜਿਹੜੀ ਮਾਤਾ ਹੈ ਸਾਡੇ ਨਾਲ ਹੈ। ਕੀ ਗੱਲ ਹੋਈ ਸੀ ਅਸਲ ਦੇ ਵਿੱਚ ਕੱਲ?
ਮੈਨੂੰ ਪਤਾ ਨਹੀਂ ਵੀਰੇ, ਮੈਂ ਤਾਂ ਹੈ ਨਹੀਂ ਤੀ ਘਰ ਉਹ, ਮੈਂ ਤਾਂ ਕਿਸੇ ਦੇ ਘਰ ਰੋਟੀ ਬਣਾਉਣ ਗਈ ਹੋਈ ਤੀ। ਹਾਂ, 10 ਪੇਸ ਗਈ ਵੀ ਤੀ ਰੋਟੀ ਬਣਾਉਣ। ਮੈਨੂੰ ਪਤਾ ਨਹੀਂ। ਮੇਰੀ ਬੇਟੀ ਦਾ ਫੋਨ ਗਿਆ ਮੇਰੇ ਪਾਸ, ਮੰਮੀ ਮੁੰਡੇ ਦਾ ਬਹੁਤ ਖੂਨ ਖਰਾਬਾ ਹੋਇਆ ਗਿਆ। ਜਦ ਮੇਰੀ ਬੇਟੀ, ਮੁੰਡਾ ਮੇਰਾ ਕਿਸੇ ਨੇ ਨਹੀਂ ਚੱਕਿਆ। ਜਦ ਚੱਕਣ ਲੱਗੇ ਮੁੰਡੇ ਨੂੰ, ਉਹ ਕੁੜੀ ਦਾ ਇੰਨਾ ਹੱਥ ਵਿੱਚੇ ਪੈ ਗਿਆ। ਹੱਥ ਮੁੰਡਾ ਪਿਆ ਸੀਗਾ ਉਸ।
ਮਤਲਬ ਹਥਿਆਰਾਂ ਦੇ ਨਾਲ ਵੱਢਿਆ ਸੀ?
ਹਾਂ। ਉਹ ਵੀਰ,
ਪੁਲਿਸ ਨਾਲ ਕੀ ਗੱਲਬਾਤ ਹੋਈ ਹੈ ਹੁਣ?
ਪੁਲਿਸ ਤਾਂ ਕਹਿੰਦੀ ਸੀ 3-4 ਦਿਨਾਂ ਮੈਂ ਫੜ ਲੈਂਗੇ। ਵੀਰੇ, ਮੈਨੂੰ ਤਾਂ ਮੇਰੇ ਮੁੰਡੇ ਦੇ ਕਾਤਲ ਚਾਹੀਦੇ ਆ, ਕਾਤਲ ਚਾਹੀਦੇ, ਮੈਨੂੰ ਇਨਸਾਫ ਕਰਨਾ ਚਾਹੀਦਾ।
ਸਾਨੂੰ ਤਾਂ ਕਾਤਲ ਚਾਹੀਦੇ ਬਸ।
ਮੇਰਾ ਬੱਚਾ ਤਾਂ ਵਾਪਸ ਨਹੀਂ ਆਉਣਾ, ਪਰ ਮੈਨੂੰ ਇਨਸਾਫ ਚਾਹੀਦਾ। ਮੇਰੀ ਬੁਢਾਪੇ ਦੀ ਲਾਠੀ ਸੀਗੀ ਉਹ, ਮੇਰੀ ਧੀਆਂ ਦਾ ਸਾਰੀ ਉਮਰ ਦਾ ਪੇਕਾ ਸੀਗਾ ਉਹ, ਮੇਰੀ ਬੱਚੀਆਂ ਰੁਲ ਗਈਆਂ।
ਇਕਲੌਤਾ ਪੁੱਤ ਸੀ?
ਹਾਂਜੀ ਵੀਰੇ, 18 ਸਾਲ ਦਾ ਸੀਗਾ ਮੇਰਾ ਮੁੰਡਾ।
24 ਘੰਟੇ ਹੋ ਗਏ ਨੇ, 24 ਘੰਟਿਆਂ 'ਚ ਇਨਸਾਫ ਨਹੀਂ ਮਿਲਿਆ, ਆਰੋਪੀ ਅਰੈਸਟ ਨਹੀਂ ਹੋਏ, ਤਾਂ ਕਰ ਕੀ ਸਕਦਾ?
ਉਹ ਮੇਰਾ ਇੰਨਾ ਸੋਹਣਾ ਬਾਬੂ
24 ਘੰਟਿਆਂ 'ਚ ਇੰਨੀ ਕੀ ਕਾਰਵਾਈ ਨਹੀਂ ਹੋਈ ਕਿ ਪਿੰਡ 'ਚ ਆ ਕੇ ਬੰਦਾ ਵੱਢ ਕੇ ਚਲੇ ਗਏ।
ਪੁਲਿਸ ਨੇ ਹੁਣ ਕੀ ਕੋਈ ਗੱਲ ਕੀਤੀ, ਇਨਸਾਫ ਦੀ ਗੱਲ?
ਵੀਰੇ। 3-4 ਦਿਨਾਂ ਤੱਕ ਕਿਆ ਗਰੰਟੀ ਵੀਰ, ਮੈਨੂੰ ਕਿਆ ਗਰੰਟੀ ਮੈਨੂੰ?
ਅਸੀਂ ਤਾਂ ਜਦ ਤੱਕ ਨਹੀਂ ਉਠਾਂਗੇ ਇੱਥੋਂ, ਜਦ ਤੱਕ
ਜਦ 12 ਘੰਟੇ 24 ਘੰਟਿਆਂ ਮਾ ਨਹੀਂ ਲਿਆ ਸਕੀ ਪੁਲਿਸ। ਉਹ ਦੋ ਦੋ ਦਿਨ ਹੋ ਗਏ ਮੇਰੇ ਬੱਚੇ ਨੂੰ ਪਏ ਨੂੰ। ਮੈਂ ਹੁਣ 2 ਦਿਨਾਂ ਕੀ ਕਿਆਸ ਕਰਾਂ ਕੋਈ? ਮੈਨੂੰ ਤਾਂ ਮੁੰਡਾ ਉਹਨਾਂ ਮਤੇ ਉਹ ਪਕੜ
ਮੈਨੂੰ ਟਾਈਮ ਚਾਹੀਦਾ, ਕਿੰਨੇ ਟਾਈਮ ਤੱਕ ਹਾਜ਼ਰ ਹੋਣਗੇ, ਬਸ ਪਤਾ ਹੀ ਨਾ।
ਉਹ ਇਨਸਾਫ ਹੈ ਮੇਰਾ। ਉਹ ਮੁੰਡਿਆਂ ਨੂੰ ਮੇਰੇ ਮੂਹਰਾ ਕਰ ਦੋ, ਮੈਂ ਉਹਨਾਂ ਨੂੰ ਪੁੱਛ ਲੂੰਗੀ ਮੇਰੇ ਬੱਚੇ ਦਾ ਕਿਆ ਗੁਨਾਹ ਤਾ। ਉਹ ਲੱਤ ਬਾਂਹ ਵੱਢ ਦਿੰਦੇ ਜੇ ਮੇਰੇ ਬੱਚੇ ਦਾ ਕੋਈ ਗੁਨਾਹ ਹੋ ਗਿਆ ਤਾਂ।
ਮੇਰਾ ਬੱਚਾ ਤਾਂ ਵੀਰ ਪਿੰਡ ਮਾ ਪੂਰੇ ਪੁੱਛ ਲੈ, ਪੂਰਾ ਪਿੰਡ ਖੜਿਆ, ਕਿਸੇ ਗੱਲ ਬੋਲਦਾ ਨਹੀਂ ਤਾਂ ਉੱਚੀ ਆਵਾਜ਼ ਮਾ ਮੇਰਾ।
ਸੋ ਹਰੇਕ ਤਰਫ ਜੇਕਰ ਗੱਲ ਕਰੀ ਤਾਂ ਬੜਾ ਗਮਗੀਨ ਮਾਹੌਲ ਹੈ। ਲਾਗਲੇ ਪਿੰਡ ਵਾਸੀ ਵੀ ਜਿਹੜੇ ਨੇ ਉਹ ਪਹੁੰਚੇ ਹੋਏ ਆ। ਦੂਸਰੇ ਪਾਸੇ
ਬੁਰਾ ਹਾਲ ਹੈਗਾ ਇੱਥੇ ਗੱਲਬਾਤ
ਪਰਵਿੰਦਰ ਸਿੰਘ ਸੋਹਾਣਾ ਜਿਹੜੇ ਨੇ ਉਹ ਵੀ ਉਚੇਚੇ ਤੌਰ ਦੇ ਉੱਪਰ ਪਹੁੰਚੇ ਹੈ। ਤੁਸੀਂ ਵੀ ਪਹੁੰਚੇ ਹੋ, ਕੀ ਲੱਗਦਾ ਵੀ ਪੁਲਿਸ ਦੇ ਨਾਲ ਕੀ ਗੱਲ ਹੋਈ ਹੈ?
ਦੇਖੋ, ਪੁਲਿਸ ਦਾ ਫੇਲੀਅਰ ਹੈ ਇਹ। ਚੰਡੀਗੜ੍ਹ ਦੀ ਕੁੱਖ 'ਚ ਵਸੇ ਸ਼ਹਿਰ, ਮੋਹਾਲੀ ਦਾ ਸਭ ਤੋਂ ਵੱਡਾ ਪਿੰਡ ਔਰ ਮੋਹਾਲੀ ਚੰਡੀਗੜ੍ਹ ਤੋਂ ਸਭ ਤੋਂ ਪਹਿਲਾ ਪਿੰਡ ਕੁੰਬੜਾ ਹੁੰਦਾ, ਉਹਦੇ ਵਿੱਚ ਐਡਾ ਬੜਾ ਕਤਲੋ ਗਾਰਤ ਹੋ ਜੇ, ਇਹ ਤੋਂ ਵੱਡਾ ਪੰਜਾਬ ਪੁਲਿਸ ਦਾ ਫੇਲੀਅਰ ਨਹੀਂ ਹੈ। ਮੈਂ ਤਾਂ ਕਹੂੰਗਾ ਪੰਜਾਬ ਪੁਲਿਸ ਦੀ ਫੇਲ ਹੋਣ ਕਾਰਨ ਅੱਜ ਇਹ ਹਾਦਸੇ ਵਾਪਰ ਰਹੇ ਹੈ, ਕਿਉਂਕਿ ਇੱਥੇ ਕੋਈ ਲਾਅ ਐਂਡ ਆਰਡਰ ਰਿਹਾ ਹੀ ਨਹੀਂ। ਪਿੰਡਾਂ 'ਚ ਸਰੇਆਮ ਗੰਡਾਸੀਆਂ ਚੱਕੀ, ਸਰੇਆਮ ਕਿਰਚਾਂ ਚੱਕੀ ਪ੍ਰਵਾਸੀ ਘੁੰਮ ਰਹੇ ਆ, ਉਹਦੀ ਜ਼ਿੰਮੇਵਾਰੀ ਕੌਣ ਹੈ? ਬਾਹਰੋਂ ਆ ਕੇ ਲੋਕ ਇੱਥੇ ਲੜਾਈਆਂ ਕਰ ਰਹੇ ਆ। ਸਾਨੂੰ ਤਾਂ ਇਹ ਡਰ ਹੈ ਵੀ ਜਿਹੜੇ ਉਹ ਬੰਦਿਆਂ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ, ਹੋ ਸਕਦਾ ਉਹ ਉਹਨਾਂ ਦੀ ਬੈਕਗ੍ਰਾਉਂਡ ਗੈਂਗਸਟਰ ਦੀ ਹੋਵੇ, ਹੋ ਸਕਦਾ ਕੋਈ ਉਹ ਹੋਰ ਇਹਨਾਂ ਤੋਂ ਵੀ ਵੱਡੇ ਉਹਨਾਂ ਨੇ ਕੋਈ ਸੰਗੀਨ ਜੁਰਮ ਕਰੇ ਹੋਣ। ਸੋ ਉਸ ਦੇ ਲਈ ਅੱਜ ਪ੍ਰਸ਼ਾਸਨ, ਜਿੰਨੀ ਪੁਲਿਸ ਸਾਡੇ ਤੇ ਲੱਗੀ ਵੀ ਹੈ, ਸ਼ਾਇਦ ਉਹਨਾਂ ਤੇ ਲਾ ਦੇਣ, ਉਹਨੂੰ ਫੜੇ ਜਾਣੇ ਸੀਗੇ।
ਨਹੀਂ, ਫਿਰ ਪੁਲਿਸ ਕੀ ਕਹਿੰਦੀ ਹੈ ਹੁਣ?
ਉਹ ਕਹਿ ਰਹੀ ਹੈ ਜੀ ਸਾਨੂੰ ਇੱਕ ਦੋ ਦਿਨ ਦਿਓ, ਅਸੀਂ ਫੜ ਲਾਂਗੇ ਜੀ, ਇੱਕ ਦੋ ਦਿਨ 'ਚ ਅਸੀਂ ਇਹ ਮਸਲਾ ਸੋਲਵ ਕਰ ਦਾਂਗੇ ਜੀ, ਪਰਚਾ ਅਸੀਂ ਦੇਤਾ ਜੀ, ਬੰਦੇ ਨੋਮੀਨੇਟ ਕਰਤੇ ਜੀ। ਇਹ।
ਬਿਲਕੁਲ ਬਿਲਕੁਲ ਬਿਲਕੁਲ, ਧੰਨਵਾਦ। ਤਾਂ ਹਰੇਕ ਤਰਫ ਜੇਕਰ ਗੱਲ ਕਰੀਏ ਤਾਂ ਪਰਿਵਾਰਕ ਮੈਂਬਰ ਔਰ ਪਿੰਡ ਵਾਸੀਆਂ ਵੱਲੋਂ ਸੜਕਾਂ ਜਿਹੜੀਆਂ ਨੇ ਉਹ ਜਾਮ ਕੀਤੀਆਂ ਹੋਈਆਂ। ਇਸ ਕਤਲ ਮਾਮਲੇ 'ਚ ਡੀਐਸਪੀ ਸਿਟੀ 2 ਹਰਸਿਮਰਤ ਸਿੰਘ ਬਾਲ ਸਾਡੇ ਨਾਲ ਹੈ। ਬਾਲ ਸਾਹਿਬ, ਕੀ ਕਾਰਵਾਈ ਕੀ ਕੀਤੀ ਹੋਈ ਹੈ ਔਰ ਗੱਲ ਕੀ ਹੋਈ ਸੀ ਇਸ ਬਾਰੇ ਦੱਸ।
ਬੇਸਿਕਲੀ ਬੱਚਿਆਂ ਦੀ ਲੜਾਈ ਹੋਈ ਸੀਗੀ, ਉਹਦੇ ਵਿੱਚ ਜਿਹੜੇ ਆਪਣੇ ਆਕਾਸ਼ ਨਾਮ ਦੇ ਲੜਕੇ ਨੇ ਉਹਨਾਂ ਤੇ ਨਾਲ ਉਹ ਤਿੰਨ ਚਾਰ ਬੱਚਿਆਂ ਨੂੰ ਨਾਲ ਹੋਰ ਲਿਆ ਕੇ ਉਹਨੇ ਇੱਥੇ ਬੱਚੇ ਦਾ ਦਿਲਪ੍ਰੀਤ ਦੇ ਵੀ ਸੱਟਾਂ ਮਾਰੀਆਂ ਤੇ ਇੱਕ ਹੋਰ ਬੱਚੇ ਦੇ ਦਮਨ ਦੇ ਵੀ ਕੀ ਕਹਿੰਦੇ ਸੱਟਾਂ ਮਾਰੀਆਂ। ਉਹਦੇ ਵਿੱਚ ਉਹਦਾ ਕੀ ਕਹਿੰਦੇ ਉਹਦੇ ਤੇ ਅਸੀਂ FIR ਦਰਜ ਕਰ ਲਈ ਹੈ 103, 109/1, 109/1, 126 ਤੇ ਪਰਚਾ ਦਰਜ ਕਰਕੇ ਤੇ ਕਾਰਵਾਈ ਚੱਲ ਰਹੀ ਹੈ। ਇਹਦੇ ਤੇ ਜਿਹੜਾ ਜਿਸ ਦਾ ਪੀਜੀ ਸੀ, ਉਹਨੇ ਉਹਨੂੰ ਆਪਣੇ ਰਜਿਸਟਰ ਨਹੀਂ ਕਰਾਇਆ ਸੀ, ਉਸ ਦੇ ਵੀ ਅਸੀਂ ਵੱਖਰਾ 223 BNS ਦਾ ਪਰਚਾ ਦਿੱਤਾ ਹੈ ਤੇ ਉਹਦੀ ਵੀ ਅਰੈਸਟ ਪਾਈ ਹੈ। ਤੇ ਇਹਦੇ ਵਿੱਚ ਇੱਕ ਬੰਦਾ ਉਹਨਾਂ ਦੇ ਨਾਲ ਜਿਹੜਾ ਟੱਚ ਸੀ, ਉਹਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੋਇਆ ਤੇ ਛੇਤੀ ਹੀ ਅਸੀਂ ਸਾਰੇ ਮੁਲਜ਼ਮ ਜਿਹੜੇ ਆ ਗ੍ਰਿਫਤਾਰ ਕਰ।
ਬਾਲ ਸਾਹਿਬ, ਟਰੇਸ ਕਰ ਰਹੇ ਹੋ ਉਹਨਾਂ ਨੂੰ? ਟਰੇਸ ਹੋ ਗਿਆ ਵੀ ਕਿੱਥੋਂ ਦੇ ਰਹਿਣ ਵਾਲੇ ਸੀ ਔਰ ਕਿੱਥੋਂ?
ਮਤਲਬ ਸਾਨੂੰ ਪਹਿਲਾਂ ਵੇਖੋ, ਜਦੋਂ ਸਾਡੇ ਕੋਲ ਉਹ ਸੀ ਬਲਾਈਂਡ, ਉਹ ਸੀ ਨਾ, ਕਿਸੇ ਨੂੰ ਪਿੰਡ ਵਾਲੇ ਨੇ ਸਾਨੂੰ ਦੱਸਿਆ ਸੀ ਵੀ ਕੌਣ ਹੈ। ਉਹ ਹੌਲੀ ਹੌਲੀ ਪੁਲਿਸ ਨੇ ਸਾਰੇ ਸਾਰੇ ਦੇ ਸਾਰੇ ਨੋਮੀਨੇਟ ਕਰ ਲਏ ਹੈ ਤੇ ਸਾਰੇ ਹੀ ਛੇਤੀ ਹੀ ਅਸੀਂ 2-3 ਦਿਨਾਂ ਦੇ ਵਿੱਚ ਸਾਰੇ ਗ੍ਰਿਫਤਾਰ ਕਰ ਲਾਂਗੇ।
ਬਿਲਕੁਲ, ਹੁਣ ਧਰਨਾ ਫਿਰ ਇਸੇ ਤਰ੍ਹਾਂ ਜਾਰੀ ਰਹੂਗਾ ਜਦੋਂ ਤੱਕ ਨਹੀਂ ਕੀ?
ਨਹੀਂ, ਬਸ ਕੋਈ ਗੱਲ ਨਹੀਂ ਜੀ, ਉਹਨਾਂ ਨੇ ਆਪਣੇ ਡਿਸੀਜਨ ਲੈ ਰਹੇ ਆ ਜੀ।
ਜੀ।
ਹਾਂਜੀ।
ਜੀ, ਬਿਲਕੁਲ ਬਿਲਕੁਲ। ਸੋ ਇਸ ਧਰਨੇ ਦੇ ਵਿੱਚ ਕੀ ਅਗਲਾ ਰੂਪ ਧਾਰਨ ਕਰਦਾ ਹੈ, ਕਿਉਂਕਿ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਟਰੇਸ ਕਰ ਰਹੇ ਹਾਂ, ਉਹਨਾਂ ਵਿੱਚੋਂ ਇੱਕ ਨੌਜਵਾਨ ਨੂੰ ਰਾਉਂਡ ਅਪ ਕੀਤਾ ਹੈ। ਸੋ ਅੱਗੇ ਕੀ ਕਾਰਵਾਈ ਨਿਕਲਦੀ ਹੈ, ਦੇਖਣਾ ਹੋਵੇਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.